ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈ ਸੱਤ ਫਰਵਰੀ ਤੇ ਗੱਲ ਕਰਦੇ ਹਾਂ ਮਾਲੇਰਕੋਟਲਾ ਮੰਡੀ ਦੇ ਵਿੱਚ ਸਬਜ਼ੀਆਂ ਦੇ ਭਾਅ ਦੀ। ਹਾਲਾਂਕਿ ਕੱਲ ਆਪਾਂ ਨੂੰ ਬਾਜ਼ਾਰ ਦੇ ਵਿੱਚ ਜ਼ਿਆਦਾ ਤੇਜ਼ੀ ਦੇਖਣ ਨੂੰ ਨਹੀਂ ਮਿਲੀ, ਦਰਮਿਆਨੇ ਰੇਟ ਚੱਲ ਰਹੇ ਨੇ, ਤਕਰੀਬਨ ਦਸ ਤੋਂ ਪੰਦਰਾਂ ਰੁਪਏ ਗੋਭੀ ਵਿਕੀ ਕੱਲ। ਸੋ ਅੱਜ ਮੇਰੇ ਨਾਲ ਜੁੜ ਚੁੱਕੇ ਨੇ ਮਾਲੇਰਕੋਟਲਾ ਦੀ ਮੰਡੀ ਤੋਂ ਯਾਮਿਨ ਜੀ, ਗੱਲ ਕਰਦੇ ਹਾਂ ਅੱਜ ਦੇ ਭਾਅ ਦੀ। ਹਾਂਜੀ, ਸਲਾਮ ਅਲੈਕੁਮ ਯਾਮਿਨ ਜੀ।
ਵਾਲੇਕੁਮ ਜੀ।
ਹਾਂਜੀ, ਕਿਵੇਂ ਹੋ ਅੱਜ?
ਠੀਕ ਹੈ ਜੀ। ਦਸ ਰੁਪਏ ਕਿਲੋ ਗੋਭੀ ਵਿਕਦੀ ਆ ਬਾਈ, ਵਧੀਆ।
ਹਾਂ, ਠੀਕ ਹੈ। ਦਸ ਰੁਪਏ ਕਿਲੋ ਜੀ?
ਹਾਂ ਜੀ ਹਾਂ।
ਠੀਕ ਹੈ ਜੀ।
ਗਾਜਰ ਵਿਕ ਰਹੀ ਹੈ ਢਾਈ ਤੋਂ ਤਿੰਨ ਸੌ ਦਾ ਲਿਫਾਫਾ।
ਢਾਈ ਸੌ ਤੋਂ ਤਿੰਨ ਸੌ ਦਾ ਜੀ। ਗਾਜਰ 'ਚ ਵੀ ਥੋੜੀ ਮੰਦੀ ਦੇਖਣ ਨੂੰ ਮਿਲਦੀ ਜੀ।
ਹਾਂ ਜੀ, ਬਰੋਕਲੀ ਪੱਚੀ ਰੁਪਏ ਹੈ ਜੀ।
ਹਾਂ ਜੀ, ਬਰੋਕਲੀ ਦਾ ਰੇਟ ਉਹੀ ਚੱਲ ਰਿਹਾ, ਠੀਕ ਹੈ ਜੀ।
ਹਾਂ, ਮੈਂ ਕਹਿੰਦੇ ਨੇ ਆ ਵੀ ਧਨੀਆ ਧੁਨੀਆ ਵੀ ਦਸ ਰੁਪਏ ਕਿਲੋ ਹੋ ਗਿਆ ਜੀ।
ਧਨੀਆ ਦਸ ਰੁਪਏ ਕਿਲੋ ਜੀ।
ਬੰਦ ਹਾਂ ਜੀ, ਬੰਦ ਗੋਭੀ ਤਿੰਨ ਰੁਪਏ ਕਿਲੋ ਜੀ, ਤਿੰਨ ਤੋਂ ਚਾਰ।
ਇਹ 'ਚ ਬ- ਹਾਂ ਤਿੰਨ ਤੋਂ ਚਾਰ ਜੀ। ਇਹ ਗੋ ਬੰਦ ਗੋਭੀ ਦਾ ਵੀ ਰੇਟ ਉਹੀ ਚੱਲਦਾ ਜੀ।
ਬਸ ਹਾਂਜੀ। ਹਾਂ ਜੀ ਹਾਂ ਜੀ। ਹੋਰ ਕਿੰਨੂ ਵੀ ਉਹੀ ਰੇਟ ਹੈ।
ਠੀਕ ਹੈ ਜੀ। ਸਲਕ
ਖੀਰਾ ਲੋਕਲ ਆਇਆ ਸੀ, ਵੀਹ ਰੁਪਏ ਕਿਲੋ ਵਿਕਿਆ।
ਲੋਕਲ ਖੀਰਾ ਤੀਹ ਰੁਪਏ ਕਿਲੋ।
ਹਾਂ ਜੀ ਹਾਂ, ਲੋਕਲ ਖੀਰਾ ਹੈ ਕਾਲੇ ਰੰਗ।
ਹਾਂਜੀ, ਠੀਕ ਹੈ ਜੀ।
ਹੋਰ
ਹੋਰ ਸਲਗ ਸਲਗਮ ਜੀ?
ਸਾਲਮ ਪੰਦਰਾਂ ਪੰਦਰਾਂ ਰੁਪਏ, ਦਸ ਤੋਂ ਪੰਦਰਾਂ ਵਿਕਦਾ, ਤਿੰਨ ਸੌ ਦਾ ਬਾਈ, ਤਿੰਨ।
ਦਸ ਤੋਂ ਦਸ ਤੋਂ ਪੰਦਰਾਂ ਰੁਪਏ ਕਿਲੋ। ਸਲਗਮ ਦਾ ਰੇਟ ਬਹੁਤ ਵਧੀਆ ਚੱਲ ਰਿਹਾ ਜੀ।
ਹਾਂ ਜੀ ਹਾਂ, ਸਲਮ ਦਾ ਰੇਟ ਵਧੀਆ ਰਿਹਾ।
ਹਾਂ, ਜੁਗਨੀ ਪੇਠੇ ਦਾ ਕੀ ਰੇਟ ਹੈ ਜੀ ਅੱਜ?
ਦੁਗਣੀ ਪੇਠੇ ਦਾ ਦਸ ਨੌ ਰੁਪਏ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਹੈ ਰੇਟ।
ਅੱਛਾ, ਨੌ ਤੋਂ ਗਿਆਰਾਂ ਰੁਪਏ ਤੱਕ ਜੁਗਨੀ ਪੇਠਾ ਚੱਲ ਰਿਹਾ ਜੀ।
ਹਾਂ ਜੀ ਹਾਂ। ਚੱਪਣ ਕੱਦੂ ਵਿਕ ਰਿਹਾ ਜੀ ਪੱਚੀ ਕੁ ਰੁਪਏ ਕਿਲੋ ਜੀ।
ਹਾਂ, ਚੱਪਣ ਕੱਦੂ।
ਵਧੀਆ ਵਾਲਾ।
ਠੀਕ ਹੈ ਜੀ।
ਅੱਛਾ, ਹੋਰ ਕਿੰਨੂ ਕੁੰਨੂ ਹੈਂ?
ਬੈਂਗਣ ਆ ਰਿਹਾ ਜੀ? ਬੈਂਗਣ ਜੀ?
ਬੈਂਗਣ ਵਿਕ ਰਿਹਾ ਜੀ ਵੀਹ ਰੁਪਏ ਕਿਲੋ, ਅਹਿਮਦਾਬਾਦ ਵਾਲਾ।
ਅੱਛਾ, ਵੀਹ ਰੁਪਏ ਕਿਲੋ ਹੈ ਉਹ ਆ ਆਪਣੇ ਨਾਲ ਲੋਕਲ ਜੀ?
ਹਾਂ ਜੀ, ਲੋਕਲ ਵੀ ਪੰਦਰਾਂ ਤੋਂ ਵੀਹ ਵਿਕ ਰਿਹਾ ਜੀ ਵਧੀਆ।
ਪੰਦਰਾਂ ਤੋਂ ਵੀਹ ਰੁਪਏ ਵਿਕ ਰਹੇ ਹਨ। ਠੀਕ ਹੈ ਜੀ। ਫਰਾਂਸਬੀਨ ਫਰਾਂਸਬੀਨ ਦੀ ਆਉਂਦੀ ਫਲੀ?
ਰਾਸਮੀਨ ਅੱਜ ਰੇਟ ਨਹੀਂ ਪਤਾ ਤੁਹਾਨੂੰ ਰਾਸਮੀਨ ਦਾ ਯਾਰ, ਕੱਲ੍ਹ ਦਾ ਪਰਸੋਂ ਵੇਚੀ ਦੀ, ਅੱਜ ਨਹੀਂ।
ਠੀਕ ਹੈ ਜੀ, ਘੱਟ ਆਉਂਦੀ ਹੈ ਫਰਾਂਸਬੀਨ।
ਹਾਂ ਜੀ ਹਾਂ, ਘੱਟ ਚੱਲੀ ਆ, ਚੱਲੂਗੀ ਹੁਣ।
ਹਾਂ।
ਮਟਰ ਵਿਕ ਰਿਹਾ ਜੀ, ਮਟਰ ਪੰਦਰਾਂ ਤੋਂ ਲੈ ਕੇ ਵੀਹ ਤੱਕ ਜੀ।
ਮਟਰ ਪੰਦਰਾਂ ਤੋਂ ਵੀਹ ਰੁਪਏ ਜੀ।
ਹਾਂ ਜੀ ਹਾਂ।
ਹਾਂ ਜੀ, ਇਹ 'ਚ ਵੀ ਮੰਦੀ ਆ ਗਈ। ਟਮਾਟਰ ਦਾ ਕੀ ਰੇਟ ਆ ਜੀ ਅੱਜ?
ਹਾਂ ਜੀ ਹਾਂ। ਟਮਾਟਰ ਦਸ ਰੁਪਏ ਕਿਲੋ ਜੀ, ਇਹ ਲੋਕਲ ਹੈ ਜੀ।
ਠੀਕ, ਲੋਕਲ ਟਮਾਟਰ ਦਸ ਰੁਪਏ ਕਿਲੋ, ਠੀਕ ਹੈ ਜੀ।
ਹਾਂ ਜੀ ਹਾਂ।
ਹਾਂ ਜੀ। ਠੀਕ।
ਹੋਰ ਕਹਿੰਦੇ ਨੇ ਗਾਜਰ ਦਾ ਤੇ ਢਾਈ ਸੌ ਤਿੰਨ ਸੌ ਤੱਕ ਲਿਫਾਫਾ ਬਸ ਭਾਈ।
ਹਾਂ ਹਾਂ। ਅਤੇ ਆਲੂ ਦਾ ਕੀ ਬਣ ਰਿਹਾ ਜੀ?
ਆਲੂ ਦਾ ਉਹੀ ਵਿਕਦਾ ਢਾਈ ਸੌ ਤਿੰਨ ਸੌ ਤੱਕ ਜੀ।
ਅੱਛਾ ਜੀ, ਇਹ ਵੀ ਮੰਦੇ 'ਚ ਆ, ਢਾਈ ਸੌ ਤੋਂ ਲੈ ਕੇ ਦੋ ਸੌ ਚਾਲੀ ਜੀ।
ਕਹਿ ਤਾ।
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਓਕੇ।
ਹਾਂ, ਬਹੁਤ ਬਹੁਤ ਧੰਨਵਾਦ।
ਠੀਕ ਹੈ, ਓਕੇ।
ਹਾਂਜੀ, ਓਕੇ।